ਸਤਿਨਾਮ। ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਰ 35ਵੀਂ, ਪਉੜੀ 17ਵੀਂ। ਗੁੱਛਾ ਹੋਏ ਤ੍ਰਿਖਾਨੂਆ, ਕਿਉ ਵੜੀਐ ਅੱਕੈ ਕੇਰੀ ਖੱਖੜੀ, ਕੋਈ ਅੰਬ ਨਾ ਆਖੈ। ਗੁੱਛਾ ਹੋਏ ਤ੍ਰਿਕਾਨੂਆ, ਕਿਉ ਗੁੜੀਐ ਦਾਖੈ। ਅੱਕੈ ਕੇਰੀ ਖੱਖੜੀ, ਕੋਈ ਅੰਬ ਨਾ ਆਖੈ। ਗਹਿਣੇ ਜਿਉ ਜਰ ਪੋਸਦੇ, ਨਹੀਂ ਸੋਇਨ ਸਾਖੈ। ਫਟਕ ਨਾ ਪੁੱਜਨ ਹੀਰਿਆਂ, ਹੋਏ ਭਰੇ ਬਿਆਖੈ। ਧੌਲੇ ਦਿਸਨ ਸ਼ਾਹੀ ਦੁੱਧ, ਸਦਹੁ ਗੁਣ ਗਾਖੈ। ਤਿਉ ਸਾਧ ਅਸਾਧ ਪਰਖੀਅਨ, ਕਰਤੂਤ ਸੁ ਭਾਖੈ। ਤਿਉ ਸਾਧ ਅਸਾਧ ਪਰਖੀਅਨ, ਕਰਤੂਤ ਸੁ ਭਾਖੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਰਮ ਅਦਬ ਸਨਮਾਨਯੋਗ ਦੀਨ ਦੁਨੀਆ ਦੇ ਮਾਲਕ, ਸ਼ਬਦ ਦਾ ਅਵਤਾਰ, ਦੋ ਜਹਾਨ ਦੇ ਵਾਲੀ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸਤਿਗੁਰਾਂ ਜੀ ਨੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਕਰਕੇ ਪਾਵਨ ਪਵਿੱਤਰ ਗੁਰਬਾਣੀ ਦੇ ਜਾਪ ਪਿਆਰੇ ਗੁਰਸਿੱਖਾਂ ਦੇ ਕੋਲੋਂ ਸਰਵਣ ਕਰਵਾਏ ਹਨ। ਇਸ ਤੋਂ ਉਪਰੰਤ ਸਤਿਕਾਰਯੋਗ ਭਾਈ ਗੁਰਦਾਸ ਸਾਹਿਬ ਜੀ ਦੀ ਜੋ ਪਾਵਨ ਅਤੇ ਪਵਿੱਤਰ ਗੁਰਬਾਣੀ ਦੀ ਵਿਚਾਰ ਚੱਲ ਰਹੀ ਹੈ, ਕੱਲ੍ਹ ਦੇ ਦੀਵਾਨਾਂ ਦੇ ਅੰਦਰ ਆਪਾਂ 35ਵੀਂ ਵਾਰ ਦੀਆਂ 16 ਪੌੜੀਆਂ ਤੱਕ ਵਿਚਾਰ ਸਾਂਝੀ ਕੀਤੀ ਹੈ। ਅੱਜ ਭਾਈ ਗੁਰਦਾਸ ਸਾਹਿਬ ਜੀ 17ਵੀਂ ਪੌੜੀ ਉਚਾਰਨ ਕਰਦੇ ਹਨ, ਜਿਸ ਦੇ ਅੰਦਰ ਸਾਧ ਅਤੇ ਅਸਾਧ ਮਨੁੱਖ ਦੇ ਬਾਰੇ ਭਾਈ ਸਾਹਿਬ ਜੀ ਨੇ ਸਮਝਾਉਣਾ ਕੀਤਾ। ਸੰਸਾਰ ਦੇ ਅੰਦਰ ਕੁਝ ਚਲਾਕ ਲੋਕ ਜਿਹੜੇ ਹਨ, ਰੱਬ ਦੇ ਪਿਆਰਿਆਂ ਨੂੰ, ਸੰਤਾਂ ਮਹਾਂਪੁਰਸ਼ਾਂ ਦਾ ਲਿਬਾਸ, ਉਹਨਾਂ ਦਾ ਪਹਿਰਾਵਾ ਦੇਖ ਕਰਕੇ, ਉਹਨਾਂ ਦੀ ਚੜ੍ਹਦੀ ਕਲਾ ਵੇਖ ਕਰਕੇ ਕਿ ਲੋਕ ਰੱਬ ਦੇ ਪਿਆਰਿਆਂ ਦੀ, ਭਗਤਾਂ ਦੀ ਜੈ ਜੈਕਾਰ ਕਰਦੇ ਨੇ। ਕੁਝ ਚਲਾਕ ਲੋਕ ਰੱਬ ਦੇ ਪਿਆਰਿਆਂ ਦੀ, ਭਗਤਾਂ ਦੀ, ਸੰਤਾਂ ਦੀ, ਮਹਾਂਪੁਰਸ਼ਾਂ ਦੀ ਰੀਸ ਕਰਦੇ ਨੇ, ਉਹਨਾਂ ਦੇ ਵਰਗਾ ਬਣਨ ਦਾ ਯਤਨ ਕਰਦੇ ਹਨ, ਆਪਣਾ ਜੀਵਨ, ਆਪਣੀ ਜ਼ਿੰਦਗੀ ਸਵਾਰਦੇ ਨਹੀਂ। ਜਿਹੜੇ ਆਪਣੇ ਖੋਟੇ ਕਰਮ ਹਨ ਉਹ ਛੱਡਦੇ ਨਹੀਂ ਤੇ ਰੱਬ ਦੇ ਪਿਆਰਿਆਂ ਦੀ ਰੀਸ ਕਰਦੇ ਹਨ ਕਿ ਸਾਡੀ ਵੀ ਜੈ ਜੈਕਾਰ ਹੋਵੇ, ਸਾਨੂੰ ਵੀ ਲੋਕ ਧੰਨ ਆਖਣ। ਪਰ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਹਨ ਕਿ ਰੀਸ ਮਨੁੱਖ ਜਿੰਨੀ ਮਰਜ਼ੀ ਕਰ ਲਵੇ, ਜਿਹੜੀ ਕਰਤੂਤ ਹੈ ਨਾ, ਕਰਤੂਤ ਪ੍ਰਾਣੀ ਦੀ ਦੱਸ ਦਿੰਦੀ ਹੈ ਕਿ ਇਹ ਵਾਕਈ ਭਗਤ ਹੈ, ਰੱਬ ਦਾ ਪਿਆਰਾ ਹੈ, ਕਿ ਜਾਂ ਕੇਵਲ ਇਹਨੇ ਭੇਖ ਹੀ ਧਾਰਨ ਕੀਤਾ ਹੋਇਆ ਹੈ, ਕੇਵਲ ਬਸ ਇਹਨੇ ਉਹ ਧਾਰਮਿਕ ਲਿਬਾਸ ਪਹਿਨਿਆ ਹੋਇਆ। ਕਿਸੇ ਨੇ ਸਰੀਰ ਤੇ ਚਿੱਟਾ ਲਿਬਾਸ ਪਹਿਨ ਲਿਆ, ਕਿਸੇ ਨੇ ਕਾਲਾ, ਕਿਸੇ ਨੇ ਹਰਾ, ਕਿਸੇ ਨੇ ਲਾਲ, ਕਿਸੇ ਨੇ ਭਗਵਾਂ। ਬਹੁ ਗਿਣਤੀ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਹਨ ਇੱਦਾਂ ਦੇ ਇਨਸਾਨਾਂ ਦੀ ਹੈ ਕਿ ਜਿਹੜੇ ਲੋਕ ਆਪਣੀ ਵਾਹ ਵਾਹ ਕਰਾਉਣ ਖਾਤਰ ਉਹਨਾਂ ਨੇ ਧਾਰਮਿਕ ਲਿਬਾਸ ਤਾਂ ਪਹਿਨ ਲਏ ਹਨ, ਪਰ ਜਿਹੜੀ ਕਰਤੂਤ ਹੈ ਨਾ, ਆਪਣੀ ਕਰਤੂਤ ਉਹਨਾਂ ਰੱਬ ਦੇ ਪਿਆਰਿਆਂ ਦੇ ਵਰਗੀ ਨਹੀਂ ਬਣਾਈ, ਆਪਣਾ ਜੀਵਨ, ਆਪਣੀ ਜ਼ਿੰਦਗੀ ਉੱਦਾਂ ਦੀ ਨਹੀਂ ਬਣਾਈ। ਭਾਈ ਸਾਹਿਬ ਜੀ ਸਮਝਾਉਂਦੇ ਹਨ, 17ਵੀਂ ਪੌੜੀ ਦੇ ਵਿੱਚ ਆਓ, ਮਨ ਚਿੱਤ ਬਿਰਤੀਆਂ ਨੂੰ ਆਪਾਂ ਇਕਾਗਰ ਕਰਕੇ ਪਾਵਨ ਅਤੇ ਪਵਿੱਤਰ ਗੁਰਬਾਣੀ ਦੀ ਵਿਚਾਰ ਨੂੰ ਸਮਝਣ ਦਾ ਯਤਨ ਕਰੀਏ ਕਿ ਕਿਵੇਂ ਵੇਖਣ ਨੂੰ ਭਾਵੇਂ ਇੱਕ ਪਖੰਡੀ ਜਿਹੜਾ ਢੋਂਗ ਕਰਦਾ, ਪਖੰਡ ਕਰਦਾ, ਵੇਖਣ ਨੂੰ ਉਹ ਕਿਸੇ ਮਹਾਂਪੁਰਸ਼ ਦਾ ਰੂਪ ਲੱਗੇਗਾ, ਪਰ ਭਾਈ ਸਾਹਿਬ ਜੀ ਸਮਝਾ ਰਹੇ ਹਨ ਕਿ ਹੇ ਇਨਸਾਨ, ਪਹਿਰਾਵੇ ਦੇ ਵੱਲ ਨਾ ਜਾਈਂ, ਉਹਦੀ ਕਰਨੀ ਨੂੰ ਵੇਖ ਲਈਂ ਕਿ ਉਹ ਮਨੁੱਖ ਦੀ ਕਰਨੀ ਕਿੱਦਾਂ ਦੀ ਹੈ। ਸੋ ਆਓ ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁੱਛਾ ਹੋਏ ਤ੍ਰਿਘਾਨੂਆ, ਕਿਉ ਬੁੜੀਐ ਦਾਖੈ। ਭਾਈ ਸਾਹਿਬ ਜੀ ਹੁਣ ਜ਼ਿਕਰ ਕਰਦੇ ਹਨ, ਕਹਿੰਦੇ ਜਿਸ ਪ੍ਰਕਾਰ ਦੇ ਨਾਲ ਧਰੇਕ ਨੂੰ ਅੰਗੂਰਾਂ ਦੇ ਵਰਗੇ ਫਲ ਲੱਗਦੇ ਨੇ, ਜਿਵੇਂ ਅੰਗੂਰਾਂ ਦੀ ਵੱਲ ਨੂੰ ਅੰਗੂਰਾਂ ਦੇ ਗੁੱਛੇ ਲੱਗੇ ਹੁੰਦੇ ਨੇ, ਇਸੇ ਤਰ੍ਹਾਂ ਦੇ ਨਾਲ ਕਹਿੰਦੇ ਧਰੇਕ ਦੇ ਰੁੱਖ ਨੂੰ ਜਿਹੜੇ ਉਹ ਧਰੇਕ ਦੇ ਫਲ ਲੱਗੇ ਹੁੰਦੇ ਨੇ, ਉਹ ਵੇਖਣ ਨੂੰ ਇੱਦਾਂ ਲੱਗਦਾ ਹੈ ਕਿ ਜਿਵੇਂ ਇਹ ਵੀ ਅੰਗੂਰ ਹੋਵਣ, ਪਰ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ, ਕਿਉਂਕਿ ਅੰਗੂਰਾਂ ਦਾ ਸਵਾਦ ਮਿੱਠਾ ਹੁੰਦਾ ਹੈ, ਦਾਖਾਂ ਦਾ ਸਵਾਦ ਮਿੱਠਾ ਹੈ, ਤੇ ਤਰਕੋਨੇ ਜਿਹੜੇ ਨੇ ਤਰਕਾਨੂਆਂ, ਉਹਨਾਂ ਦਾ ਸਵਾਦ ਭਾਈ ਸਾਹਿਬ ਜੀ ਦੱਸਦੇ ਨੇ ਕੌੜਾ ਹੁੰਦਾ ਹੈ। ਵੇਖਣ ਨੂੰ ਇੱਕੋ ਜਿਹੇ ਲੱਗਦੇ ਨੇ। ਇਸੇ ਤਰ੍ਹਾਂ ਦੇ ਨਾਲ ਕਹਿੰਦੇ ਜਿਹੜੇ ਸਾਧ ਨੇ, ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧ ਲਿਆ, ਜਿਨ੍ਹਾਂ ਨੇ ਆਪਣਾ ਜੀਵਨ ਸਵਾਰ ਲਿਆ, ਜਿਹੜੇ ਵਾਹਿਗੁਰੂ ਮਾਲਕ ਪਰਮੇਸ਼ਰ ਦੇ ਬਣ ਗਏ ਨੇ, ਉਹ ਉਹਨਾਂ ਦਾ ਜੀਵਨ ਕਹਿੰਦੇ ਦਾਖਾਂ ਦੇ ਵਰਗਾ, ਅੰਗੂਰਾਂ ਦੇ ਵਰਗਾ ਰਸਮਈ ਬਣ ਗਿਆ। ਤੇ ਜਿਹੜੇ ਲੋਕ ਪਖੰਡ ਕਰਦੇ ਨੇ, ਲੋਕਾਂ ਨੂੰ ਵਸ ਕਰਨ ਦੇ ਵਾਸਤੇ ਜਿਨ੍ਹਾਂ ਨੇ ਧਾਰਮਿਕ ਪਹਿਰਾਵੇ ਪਹਿਨ ਲਏ ਹਨ, ਧਾਰਮਿਕ ਲਿਬਾਸ ਆਪਣੇ ਬਣਾ ਲਏ ਨੇ, ਭਾਈ ਸਾਹਿਬ ਜੀ ਕਹਿੰਦੇ ਉਹਨਾਂ ਦਾ ਜੀਵਨ ਉਹਨਾਂ ਤਰਕਾਨੂਆਂ ਦੇ ਵਾਂਗ ਕੁੜੱਤਣ ਦੇ ਨਾਲ ਭਰਿਆ ਹੋਇਆ ਹੈ। ਅੱਕੈ ਕੇਰੀ ਖੱਖੜੀ ਕੋਈ ਅੰਬ ਨਾ ਆਖੈ।
ਦੂਜੀ ਉਦਾਹਰਨ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਹਨ, ਕਹਿੰਦੇ ਜਿਵੇਂ ਅੱਕ ਦੇ ਨਾਲ ਖੱਖੜੀ ਲੱਗੀ ਹੁੰਦੀ ਹੈ ਨਾ, ਉਹਦੀ ਸ਼ਕਲ ਬੇਸ਼ੱਕ ਅੰਬ ਦੇ ਫਲ ਵਰਗੀ ਹੁੰਦੀ ਹੈ, ਜਿਵੇਂ ਅੰਬ ਫਲ ਹੈ, ਸ਼ਕਲ ਬੇਸ਼ੱਕ ਕਹਿੰਦੇ ਅੱਕ ਦੀ ਖੱਖੜੀ ਦੀ ਅੰਬ ਦੇ ਵਰਗੀ ਹੁੰਦੀ ਹੈ, ਪਰ ਉਹ ਅੰਬ ਦੀ ਰੀਸ ਨਹੀਂ ਕਰ ਸਕਦੀ। ਕੋਈ ਅੰਬ ਨਾ ਆਖੈ, ਕਹਿੰਦੇ ਕੋਈ ਵੀ ਉਹਨੂੰ ਅੰਬ ਨਹੀਂ ਕਹਿੰਦਾ। ਕਿਉਂ? ਕਿਉਂਕਿ ਅੱਕ ਦਾ ਜਿਹੜਾ ਉਹ ਫਲ ਹੈ ਜ਼ਹਿਰ ਵਾਲਾ, ਜ਼ਹਿਰੀਲਾ ਹੈ, ਪਰ ਅੰਬ ਭਾਈ ਸਾਹਿਬ ਜੀ ਕਹਿੰਦੇ ਰਸ ਦੇ ਨਾਲ ਭਰਿਆ ਹੁੰਦਾ। ਇਸੇ ਤਰ੍ਹਾਂ ਦੇ ਨਾਲ ਜਿਹੜੇ ਸਾਧੂ ਨੇ, ਰੱਬ ਦੇ ਪਿਆਰੇ ਭਗਤ ਹਨ, ਮਹਾਂਪੁਰਸ਼ ਨੇ, ਉਹਨਾਂ ਦਾ ਜੀਵਨ ਕਹਿੰਦੇ ਅੰਬ ਦੇ ਵਰਗਾ ਹੈ, ਆਨੰਦਮਈ ਹੈ, ਸਵਾਦ ਵਾਲਾ, ਰਸ ਵਾਲਾ ਹੈ। ਤੇ ਜਿਹੜੇ ਲੋਕ ਪਖੰਡ ਕਰਦੇ ਨੇ, ਪਖੰਡੀ ਨੇ, ਦੁਨੀਆ ਨੂੰ ਭੇਖ ਵਿਖਾਉਂਦੇ ਨੇ, ਪਹਿਰਾਵੇ ਜਿਨ੍ਹਾਂ ਨੇ ਉੱਤੋਂ ਉੱਤੋਂ ਲਿਬਾਸ ਪਹਿਨੇ ਨੇ, ਭਾਈ ਸਾਹਿਬ ਜੀ ਕਹਿੰਦੇ ਹਨ ਕਿ ਉਹ ਇਨਸਾਨ ਫਿਰ ਅੱਕਾਂ ਦੀਆਂ ਖੱਖੜੀਆਂ ਦੇ ਵਰਗਾ, ਉਹਨਾਂ ਦਾ ਜੀਵਨ ਜ਼ਹਿਰ ਦੇ ਨਾਲ ਭਰਿਆ ਹੋਇਆ ਹੈ। ਗਹਿਣੇ ਜਿਉ ਜਰ ਪੋਸ ਦੇ ਨਹੀਂ ਸੋਇਨ ਆਖੈ। ਜਰ ਪੋਸ ਕਹਿੰਦੇ ਹਨ ਮੁਲੰਮੇ ਨੂੰ। ਜਿਵੇਂ ਲੋਹੇ ਦੇ ਗਹਿਣੇ ਬਣਾ ਕੇ ਉਹਦੇ ਤੇ ਸੋਨੇ ਦਾ ਮੁਲੰਮਾ ਚਾੜ੍ਹ ਦਿੱਤਾ ਜਾਂਦਾ ਹੈ। ਹੁਣ ਜਿਹੜੇ ਮੁਲੰਮੇ ਵਾਲੇ ਗਹਿਣੇ ਨੇ ਉਹਨਾਂ ਦੀ ਕੀਮਤ 100 ਦੇ ਵਿੱਚ ਹੋ ਸਕਦੀ ਹੈ, ਪਰ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਹਨ ਕਿ ਜਿਹੜੇ ਮੁਲੰਮੇ ਦੇ ਗਹਿਣੇ ਨੇ, ਭਾਵੇਂ ਉਹਨਾਂ ਦੇ ਉੱਪਰ ਸੋਨੇ ਦੀ ਪਾਲਿਸ਼ ਚੜ੍ਹੀ ਹੋਈ ਹੈ, ਸੋਨੇ ਦਾ ਮੁਲੰਮਾ ਉਹਨਾਂ ਤੇ ਚੜ੍ਹਿਆ ਹੋਇਆ ਹੈ, ਪਰ ਉਹ ਸੋਨੇ ਦੀ ਰੀਸ ਨਹੀਂ ਕਰ ਸਕਦੇ। ਇੱਦਾਂ ਹੀ ਜਿਹੜੇ ਪਖੰਡ ਕਰਦੇ ਨੇ ਲੋਕ, ਲੋਕਾਂ ਨੂੰ ਪਹਿਰਾਵਾ ਪਾ ਕੇ ਦਿਖਾਉਂਦੇ ਨੇ ਕਿ ਸਾਡੇ ਤੋਂ ਵੱਡਾ ਭਗਤ ਕੋਈ ਨਹੀਂ। ਭਾਈ ਸਾਹਿਬ ਜੀ ਕਹਿੰਦੇ ਬਸ ਉਹਨਾਂ ਦਾ ਜੀਵਨ ਇੱਦਾਂ ਦਾ ਹੈ ਕਿ ਜਿਵੇਂ ਲੋਹੇ ਦੇ ਗਹਿਣੇ ਬਣਾ ਕੇ ਉੱਪਰ ਮੁਲੰਮਾ ਚੜ੍ਹਾਇਆ ਜਾਂਦਾ ਹੈ, ਸਰੀਰ ਉਹਨਾਂ ਦਾ ਲੋਹੇ ਦੇ ਵਰਗਾ ਹੈ, ਭਾਵ ਕਿ ਸੋਨੇ ਦੇ ਵਾਂਗ ਕੀਮਤੀ ਨਹੀਂ। ਬੇਸ਼ੱਕ ਜਿਹੜਾ ਧਾਰਮਿਕ ਬਾਣਾ ਉਹਨਾਂ ਨੇ ਪਾ ਲਿਆ, ਧਾਰਮਿਕ ਬਾਣਾ ਜਿਹੜਾ ਪਾਇਆ ਹੋਇਆ ਉਹ ਮੁਲੰਮੇ ਦੇ ਵਾਂਗ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲਿਆ, ਪਰ ਨਹੀਂ ਸੋਇਨ ਆਖੈ, ਕੇਵਲ ਪਹਿਰਾਵਾ ਪਹਿਨਣ ਦੇ ਨਾਲ, ਜਿਹੜਾ ਬਾਣਾ ਪਾਉਣ ਦੇ ਨਾਲ ਮਨੁੱਖ ਰੱਬ ਦਾ ਪਿਆਰਾ ਨਹੀਂ ਬਣ ਜਾਂਦਾ। ਭਾਈ ਸਾਹਿਬ ਜੀ ਕਹਿੰਦੇ ਇਨਸਾਨ ਦੀ ਜਿਹੜੀ ਕਰਤੂਤ ਹੈ, ਕਰਤੂਤ ਦੱਸ ਦਿੰਦੀ ਹੈ ਕਿ ਭਾਈ ਇਹ ਮਨੁੱਖ ਸਾਧ ਹੈ ਜਾਂ ਅਸਾਧ ਹੈ, ਕਿ ਵਾਕਈ ਇਹ ਰੱਬ ਦਾ ਪਿਆਰਾ ਹੈ ਕਿ ਨਹੀਂ ਹੈ।
ਫਟਕ ਨਾ ਪੁੱਜਨ ਹੀਰਿਆ ਓਏ ਭਰੇ ਬਿਆਖੈ। ਹੁਣ ਭਾਈ ਸਾਹਿਬ ਜੀ ਕਹਿੰਦੇ ਜਿਹੜੇ ਫਟਕ ਬਲੌਰ ਹੁੰਦੇ ਨੇ ਨਾ, ਕੱਚ ਦੇ ਬਲੌਰ, ਕਹਿੰਦੇ ਉਹ ਕੱਚ ਦੇ ਬਲੌਰ ਜਿਹੜੇ ਨੇ ਬੇਸ਼ੱਕ ਹੀਰਿਆਂ ਦੇ ਵਰਗੇ ਨਜ਼ਰ ਆਉਂਦੇ ਨੇ, ਪਰ ਉਹ ਕੱਚ ਦੇ ਬਲੌਰ ਹੀਰਿਆਂ ਦੀ ਰੀਸ ਬਰਾਬਰੀ ਨਹੀਂ ਕਰ ਸਕਦੇ। ਇੱਦਾਂ ਹੀ ਜਿਹੜੇ ਪਖੰਡੀ ਲੋਕ ਨੇ, ਪਖੰਡ ਕਰਨ ਵਾਲੇ, ਉਹ ਰੱਬ ਦੇ ਪਿਆਰਿਆਂ ਦੀ, ਮਹਾਂਪੁਰਸ਼ਾਂ ਦੀ ਰੀਸ ਤਾਂ ਕਰਦੇ ਨੇ, ਪਰ ਉਹਨਾਂ ਦਾ ਜੀਵਨ ਉਹ ਕੱਚ ਦੇ ਬਲੌਰਾਂ ਦੇ ਵਰਗਾ ਹੈ ਜਿਹੜੇ ਹੀਰਿਆਂ ਦੀ ਬਰਾਬਰੀ ਕਦੇ ਵੀ ਨਹੀਂ ਕਰ ਸਕਦੇ। ਧੌਲੇ ਦਿਸਨ ਸ਼ਾਹ ਦੁੱਧ ਸਾਧਹੁ ਗੁਣ ਭਾਖੈ। ਫਿਰ ਭਾਈ ਸਾਹਿਬ ਜੀ ਉਦਾਹਰਣ ਦਿੰਦੇ ਨੇ, ਕਹਿੰਦੇ ਜਿਵੇਂ ਮੰਨ ਲਓ ਸਾਹਮਣੇ ਲੱਸੀ ਪਈ ਹੋਵੇ ਤੇ ਦੁੱਧ, ਦੋਵੇਂ ਧੌਲੇ ਭਾਵ ਕਿ ਚਿੱਟੇ ਰੰਗ ਦੇ ਨਜ਼ਰ ਆਉਂਦੇ ਹਨ, ਉਹਨਾਂ ਦੇ ਵਿੱਚ ਛੇਤੀ ਦੇਣੇ ਫਰਕ ਨਹੀਂ ਕੀਤਾ ਜਾ ਸਕਦਾ। ਪਰ ਹਾਂ, ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ ਕਿ ਜੇਕਰ ਸਾਧਹੁ ਗੁਣ ਭਾਖੈ, ਜਦੋਂ ਉਹਨਾਂ ਨੂੰ ਸਵਾਦ ਕਰਕੇ ਦੇਖਿਆ ਜਾਂਦਾ, ਚੱਖਿਆ ਜਾਂਦਾ, ਪਤਾ ਲੱਗ ਜਾਂਦਾ ਕਿ ਲੱਸੀ ਕਿਹੜੀ ਹੈ, ਦੁੱਧ ਕਿਹੜਾ ਹੈ। ਇੱਦਾਂ ਹੀ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ ਜਿਹੜੇ ਸਾਧੂ ਨੇ, ਰੱਬ ਦੇ ਪਿਆਰੇ ਨੇ, ਉਹਨਾਂ ਦੇ ਜੀਵਨ ਦੇ ਵਿੱਚ ਬੰਦਗੀ ਬੋਲਦੀ, ਉਹਨਾਂ ਦੀ ਕਰਨੀ, ਉਹਨਾਂ ਦੀ ਰਹਿਣੀ ਸਹਿਣੀ ਕਹਿਣੀ ਬੋਲਦੀ ਹੈ। ਪਤਾ ਲੱਗ ਜਾਂਦਾ ਕਿ ਇਹ ਸੱਚਾ ਹੈ ਜਾਂ ਝੂਠਾ ਹੈ। ਤਿਉ ਸਾਧ ਅਸਾਧ ਪਰਖੀਅਨ ਕਰਤੂਤ ਸੋ ਭਾਖੈ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਫਿਰ ਇੱਦਾਂ ਹੀ ਭਾਈ ਜਿਹੜੇ ਸਾਧ ਤੇ ਅਸਾਧ ਨੇ ਨਾ, ਭਾਵ ਕਿ ਇੱਕ ਪਖੰਡ ਕਰਨ ਵਾਲਾ ਜਿਹੜਾ ਪਖੰਡੀ ਹੈ, ਦੂਜਾ ਜਿਹੜਾ ਰੱਬ ਦਾ ਪਿਆਰਾ ਸੱਚਾ ਭਗਤ ਹੈ, ਕਹਿੰਦੇ ਦੋਵੇਂ ਆਪਦੀ ਕਰਤੂਤ ਜੋ ਉਹ ਕਰਮ ਕਰਦੇ ਹਨ, ਆਪਦੇ ਕਰਮਾਂ ਤੋਂ, ਆਪਦੀਆਂ ਕਰਤੂਤਾਂ ਤੋਂ, ਆਪਦੀ ਬੋਲੀ ਤੋਂ ਜਿਹੜੇ ਪਹਿਚਾਣੇ ਜਾਂਦੇ ਹਨ। ਸੰਤ ਮਹਾਂਪੁਰਸ਼ ਜਿਹੜੇ ਰੱਬ ਦੇ ਪਿਆਰੇ ਨੇ, ਕਹਿੰਦੇ ਉਹ ਅੰਮ੍ਰਿਤ ਵਰਗੇ ਬਣ ਜਾਂਦੇ ਹਨ ਤੇ ਆਪਣੀ ਸੰਗਤ ਤੋਂ ਜੋ ਉਹਨਾਂ ਦੀ ਸੰਗਤ ਕਰਦੇ ਨੇ ਮਨੁੱਖ, ਉਹਨਾਂ ਨੂੰ ਵੀ ਅਮਰ ਕਰ ਦਿੰਦੇ ਨੇ। ਪਰ ਜਿਹੜੇ ਅਸੰਤ ਨੇ, ਅਸੰਤ ਕਹਿੰਦੇ ਜ਼ਹਿਰ ਦੇ ਬਰਾਬਰ ਹੁੰਦੇ ਹਨ, ਉਹਨਾਂ ਦਾ ਆਪਣਾ ਵੀ ਜੀਵਨ ਨਾਸ਼ ਹੁੰਦਾ ਹੈ ਤੇ ਜਿਹੜੇ ਐਸੇ ਪਖੰਡੀ ਲੋਕਾਂ ਦੀ ਸੰਗਤ ਕਰਦੇ ਨੇ ਉਹਨਾਂ ਦੀ ਵੀ ਜ਼ਿੰਦਗੀ ਉਹ ਅਸਾਧ ਜਿਹੜੇ ਨੇ, ਅਸੰਤ ਲੋਕ, ਉਹ ਜ਼ਿੰਦਗੀ ਉਹਨਾਂ ਦੀ ਬਰਬਾਦ ਕਰ ਛੱਡਦੇ ਹਨ।
ਅੱਗੇ ਭਾਈ ਸਾਹਿਬ ਜੀ 18ਵੀਂ ਪੌੜੀ ਸਮਝਾ ਰਹੇ ਹਨ। ਸਾਵੇ ਪੀਲੇ ਪਾਨ ਹੈ, ਓਏ ਵੇਲੋਂ ਟੁੱਟੈ। ਹੁਣ ਇਸ ਪੌੜੀ ਦੇ ਵਿੱਚ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ ਕਿ ਜਿਹੜਾ ਸਾਧੂ ਹੈ ਨਾ, ਰੱਬ ਦਾ ਪਿਆਰਾ ਹੈ, ਉਹ ਭਾਈ ਇਹ ਨਹੀਂ ਕਿ ਕਿਸੇ ਖਾਸ ਜਾਤ ਦੇ ਵਿੱਚ, ਖਾਸ ਮਜ਼ਹਬ ਦੇ ਵਿੱਚ, ਖਾਸ ਧਰਮ ਦੇ ਵਿੱਚ ਪੈਦਾ ਹੋਵੇਗਾ। ਕਹਿੰਦੇ ਸਾਧੂ ਕੋਈ ਵੀ ਹੋ ਸਕਦਾ, ਰੱਬ ਦਾ ਪਿਆਰਾ ਕੋਈ ਵੀ, ਭਗਤ ਕੋਈ ਵੀ ਹੋ ਸਕਦਾ ਹੈ। ਹੁਣ ਭਾਈ ਗੁਰਦਾਸ ਸਾਹਿਬ ਜੀ ਉਹ ਉਦਾਹਰਣ ਦਿੰਦੇ ਹਨ, ਕਹਿੰਦੇ ਭਾਈ ਸਾਰੇ ਜਦੋਂ ਮਨੁੱਖ ਗੁਰਮੁਖ ਬਣ ਜਾਂਦਾ ਹੈ, ਫਿਰ ਉਹ ਰੱਬ ਦਾ ਪਿਆਰਾ ਬਣ ਜਾਂਦਾ ਹੈ। ਉਦੋਂ ਪਹਿਲਾਂ ਜਿਸ ਪ੍ਰਕਾਰ ਦੇ ਨਾਲ ਭਾਈ ਸਾਹਿਬ ਜੀ ਕਹਿੰਦੇ ਹਨ ਕਿ ਜਿਵੇਂ ਉਦਾਹਰਣ ਦਿੰਦੇ ਨੇ ਇੱਥੇ ਇਹ ਪਾਨ ਦੀ, ਫਿਰ ਉਦਾਹਰਣ ਦਿੰਦੇ ਹਨ ਸੁਪਾਰੀ ਦੀ ਦਿੰਦੇ ਨੇ, ਕੱਥੇ ਦੀ ਦਿੰਦੇ ਨੇ, ਚੂਨਾ। ਜਦੋਂ ਇਹ ਸਾਰੇ ਜਾਣੇ ਮਿਲ ਜਾਂਦੇ ਨੇ, ਫਿਰ ਇਹਨਾਂ ਦਾ ਰੰਗ ਜਿਹੜਾ ਉਹ ਲਾਲ ਰੰਗ ਬਣ ਜਾਂਦਾ ਹੈ। ਵੈਸੇ ਪਾਨ ਦਾ ਰੰਗ ਭਾਈ ਸਾਹਿਬ ਜੀ ਕਹਿੰਦੇ ਪੀਲਾ, ਤੇ ਜਿਹੜਾ ਕੱਥੇ ਦਾ ਰੰਗ ਭੂਸਲਾ ਹੈ, ਚੂਨੇ ਦਾ ਰੰਗ ਚਿੱਟਾ ਨਜ਼ਰ ਆਉਂਦਾ ਹੈ, ਸੁਪਾਰੀ ਦਾ ਰੰਗ ਜਿਹੜਾ ਉਹ ਚਿੱਤਰਾ ਜਿਹਾ ਨਜ਼ਰ ਆਉਂਦਾ ਹੈ। ਜਦੋਂ ਕਹਿੰਦੇ ਸਾਰੇ ਮਿਲ ਜਾਂਦੇ ਨੇ, ਲਾਲ ਰੰਗ ਬਣ ਜਾਂਦਾ ਹੈ। ਇੱਦਾਂ ਹੀ ਕਹਿੰਦੇ ਜਿਹੜਾ ਸਾਧੂ ਹੈ ਨਾ, ਰੱਬ ਦਾ ਪਿਆਰਾ, ਉਹ ਕਿਸੇ ਵੀ ਘਰ ਦੇ ਵਿੱਚ ਪੈਦਾ ਹੋ ਸਕਦਾ ਹੈ, ਕਿਤੇ ਵੀ, ਕਿਹੜੇ ਵੀ ਦੇਸ਼ ਵਿੱਚ ਜਿਹੜੇ 'ਚ ਮਰਜ਼ੀ ਪੈਦਾ ਹੋ ਜਾਵੇ, ਜਿੱਥੇ ਮਰਜ਼ੀ ਉਹਦਾ ਜਨਮ ਹੋਵੇ, ਕਹਿੰਦੇ ਉਹ ਗੁਰਮੁਖ ਬਣ ਜਾਂਦਾ ਹੈ, ਉਹ ਗੁਰਮੁਖ ਹੁੰਦਾ ਹੈ। ਸੋ ਆਓ ਉਹ ਭਾਈ ਸਾਹਿਬ ਜੀ ਵਿਚਾਰ ਬਖਸ਼ਿਸ਼ ਕਰਦੇ ਨੇ। ਸਾਵੇ ਪੀਲੇ ਪਾਨ ਹੈ, ਓਏ ਵੇਲੋਂ ਟੁੱਟੈ। ਫਿਰ ਭਾਈ ਸਾਹਿਬ ਜੀ ਹੁਣ ਕਹਿੰਦੇ ਨੇ ਕਿ ਜਿਵੇਂ ਪਾਨਾਂ ਦੇ ਪੱਤਰ ਹੁੰਦੇ ਨੇ, ਪਾਨ ਦੇ ਦਰਖਤ ਦੇ ਪੱਤੇ ਪੀਲੇ ਹੋ ਕੇ ਵੱਲਾਂ ਤੋਂ ਟੁੱਟ ਜਾਂਦੇ ਹਨ। ਪਾਨ ਦੇ ਪੱਤੇ ਪੀਲੇ ਰੰਗ ਦੇ ਬਣ ਕੇ ਵੱਲਾਂ ਤੋਂ ਟੁੱਟ ਕੇ ਥੱਲੇ ਡਿੱਗਦੇ ਨੇ ਜਾਂ ਉਹਨਾਂ ਨੂੰ ਤੋੜਿਆ ਜਾਂਦਾ ਹੈ। ਚਿੱਤ ਮਿਤਾਲੇ ਫੋਫਲੇ ਫਲ ਬਿਰਖੋਂ ਛੁੱਟੈ। ਫੋਫਲੇ ਤੋਂ ਭਾਵ ਹੁੰਦਾ ਸੁਪਾਰੀਆਂ। ਕਹਿੰਦੇ ਸੁਪਾਰੀਆਂ ਦੇ ਜਿਹੜੇ ਫਲ ਹਨ, ਚਿੱਤਰ ਮਿੱਤਰੇ ਫਲ ਹੋ ਕੇ ਬ੍ਰਿਛਾਂ ਤੋਂ ਡਿੱਗਦੇ ਹਨ, ਦਰਖਤ ਤੋਂ ਡਿੱਗਦੇ ਹਨ। ਕਥ ਵਰੇਹੀ ਭੂਸਲੀ ਦੇ ਚਾਵਲ ਚੁੱਟੈ।
ਫਿਰ ਕੱਥੇ ਦੀ ਗੱਲ ਭਾਈ ਸਾਹਿਬ ਜੀ ਕਹਿੰਦੇ ਹਾਂ ਕਰਦੇ ਨੇ, ਕਹਿੰਦੇ ਕੱਥਾ ਜਿਹੜਾ ਹੈ ਭੂਸਲੇ ਹਲਕੇ ਰੰਗ ਦਾ ਹੋ ਕਰਕੇ ਤੇ ਜਿਹੜਾ ਹੈ ਉਹ ਚਾਵਲ ਜਿੰਨੀ, ਚੌਲ ਦੇ ਦਾਣੇ ਜਿੰਨੀ ਚੁਟਕੀ ਜਿਹੜੀ ਹੈ ਪਾਨ ਦੇ ਵਿੱਚ ਪਾਈ ਜਾਂਦੀ ਹੈ ਕੱਥੇ ਦੀ। ਸੋ ਇਸ ਤਰ੍ਹਾਂ ਦੇ ਨਾਲ ਕਹਿੰਦੇ ਉਹਦਾ ਰੰਗ ਕੁਝ ਹੋਰ ਹੁੰਦਾ ਹੈ। ਚੂਨਾ ਦਿਸੈ ਉਜਲਾ ਦਹਿ ਪੱਥਰ ਕੁੱਟੈ। ਫਿਰ ਭਾਈ ਸਾਹਿਬ ਜੀ ਸਮਝਾਉਂਦੇ ਹਨ ਕਿ ਜਿਵੇਂ ਚੂਨਾ ਜਿਹੜਾ ਹੈ ਚਿੱਟਾ ਨਜ਼ਰ ਆਉਂਦਾ ਸਾੜ ਕੇ, ਉਹ ਪੱਥਰ ਪਰ ਕੁੱਟਿਆ ਜਾਂਦਾ, ਉਹਨੂੰ ਜਦੋਂ ਬਰੀਕ ਹੋ ਜਾਵੇ ਤੇ ਫਿਰ ਉਹਨੂੰ ਪਾਨ ਦੇ ਵਿੱਚ ਰੱਖ ਕਰਕੇ ਮਿਲਾਇਆ ਜਾਂਦਾ ਹੈ। ਆਪ ਗਵਾਏ ਸਮਾਏ ਮੈਲ ਰੰਗ ਚੀਚ ਵਹੁਟੈ। ਚੀਚ ਵਹੁਟੈ ਤੋਂ ਭਾਵ ਇੱਕ ਨਿੱਕਾ ਜਿਹਾ ਲਾਲ ਰੰਗ ਦਾ ਕੀੜਾ ਹੁੰਦਾ ਜਿਹਨੂੰ ਚੀਚਕ ਬਹੂ ਵੀ ਆਖਿਆ ਜਾਂਦਾ ਹੈ। ਕਹਿੰਦੇ ਉਹ ਚੀਚ ਵਹੁਟੈ, ਚੀਚਕ ਲਾਲ ਰੰਗ ਦੇ ਕੀੜੇ ਦੇ ਵਰਗਾ ਬਿਲਕੁਲ ਜਿਹੜਾ ਲਾਲ ਰੰਗ ਇਹਨਾਂ ਸਾਰਿਆਂ ਦਾ ਬਣ ਜਾਂਦਾ ਹੈ। ਤਿਉ ਚਹੁ ਵਰਨਾ ਸਾਧ ਹਨ ਗੁਰਮੁਖ ਮੋਹ ਜੁਟੈ। ਭਾਈ ਸਾਹਿਬ ਜੀ ਕਹਿੰਦੇ ਇਦਾਂ ਜਿਹੜੇ ਚਾਰੇ ਵਰਨਾਂ ਦੇ ਭਾਈ ਸਾਧ ਨੇ, ਸਾਧੂ ਰੱਬ ਦਾ ਪਿਆਰਾ ਜਿਹੜਾ ਹੈ ਉਹ ਕੋਈ ਵੀ ਹੋਵੇ, ਜਿੱਥੇ ਮਰਜ਼ੀ ਪੈਦਾ ਹੋਵੇ, ਭਾਈ ਸਾਹਿਬ ਜੀ ਕਹਿੰਦੇ ਉਹ ਰੱਬ ਦੇ ਵਿੱਚ ਆਪ ਗਵਾਏ, ਆਪਾ ਭਾਵ ਗਵਾ ਕਰਕੇ ਆਪਣੀ ਹਉਮੈ ਨੂੰ, ਆਪਣੇ ਅੰਦਰੋਂ ਮੈਂ ਮੇਰੀ ਨੂੰ ਖਤਮ ਕਰਕੇ ਵਾਹਿਗੁਰੂ ਮਾਲਕ ਪਰਮੇਸ਼ਰ ਦੀ ਜਿਹੜਾ ਹੈ ਬੰਦਗੀ ਦੇ ਵਿੱਚ ਜੁੜਦਾ ਹੈ। ਆਪ ਗਵਾਏ। ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਵੀ ਇਹ ਸਮਝਾਉਂਦੀ ਹੈ ਕਿ ਆਪ ਗਵਾਏ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋਈ ਰਹੇ ਸਭ ਜਗ ਤੇਰਾ ਹੋਏ। ਸੋ ਭਾਈ ਗੁਰਦਾਸ ਸਾਹਿਬ ਜੀ ਨੇ ਅੱਜ ਦੀ ਅੰਮ੍ਰਿਤ ਬਾਣੀ ਦੇ ਵਿਚਾਰ ਦੇ ਅੰਦਰ ਸਾਨੂੰ ਸਾਧ ਬਿਰਤੀ ਦੇ ਬਾਰੇ ਅਤੇ ਕੁਝ ਜਿਹੜੇ ਚਲਾਕ ਲੋਕ ਨੇ ਸਾਧੂਆਂ ਦੀ ਰੀਸ ਕਰਦੇ ਹਨ, ਭੇਖ ਅਨੇਕਾਂ ਤਰ੍ਹਾਂ ਦੇ ਧਾਰਨ ਕਰਕੇ ਲੋਕਾਂ ਨੂੰ ਵਸ ਦੇ ਵਿੱਚ ਕਰਨ ਦੇ ਲਈ ਉਹ ਅਨੇਕਾਂ ਤਰ੍ਹਾਂ ਦੇ ਅਡੰਬਰ ਰਚਦੇ ਹਨ, ਅਨੇਕਾਂ ਤਰ੍ਹਾਂ ਦੇ ਪਹਿਰਾਵੇ ਭੇਖ ਆਦਿਕ ਧਾਰਨ ਕਰਕੇ। ਪਰ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਕੇਵਲ ਭੇਖ ਧਾਰਨ ਕਰਨ ਦੇ ਨਾਲ ਭਾਈ ਕੋਈ ਸਾਧੂ ਜਾਂ ਭਗਤ ਨਹੀਂ ਬਣ ਜਾਂਦਾ, ਕਿਉਂਕਿ ਜਿਹੜੀ ਇਨਸਾਨ ਦੀ ਕਰਤੂਤ ਹੈ, ਮਨੁੱਖ ਦੇ ਕਰਮ ਹਨ, ਉਹਦੀ ਬੋਲੀ, ਕਹਿਣੀ, ਰਹਿਣੀ, ਸਹਿਣੀ, ਇਹ ਸਾਰਾ ਕੁਝ ਪ੍ਰਗਟ ਹੋ ਜਾਂਦਾ ਹੈ। ਸੋ ਭਾਈ ਗੁਰਦਾਸ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਕਰਦੇ ਹਾਂ।
ਬੇਅੰਤ ਬੇਅੰਤ ਭੁੱਲਾਂ ਦੀ ਮਾਫੀ। ਆਓ ਗੁਰੂ ਚਰਨਾਂ ਦੇ ਵਿੱਚ ਆਪਾਂ ਅਰਦਾਸ ਬੇਨਤੀ ਕਰੀਏ ਜੀ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਣ ਨਾਥ ਅਨਾਥ ਸਖੀ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਤਾਰ। ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ ਪਾਰ। ਜੋ ਸਰਦਾ ਘਰ ਸੇਵੰਦੇ ਵਾਹਿਗੁਰੂ ਪਾਰ ਉਤਾਰਨ ਹਾਰ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਭਇਆ।